ਸਤਿ ਸ਼੍ਰੀ ਅਕਾਲ ਦੋਸਤੋ। ਇਹ ਦੋਸਤੋ ਸ਼ਹਿਰ ਹੈਗਾ ਜੀ, ਬਹੁਤ ਖੂਬਸੂਰਤ ਹੈਗਾ ਜੀ, ਵਲੈਂਸੀਆ ਸ਼ਹਿਰ ਹੈਗਾ ਜੀ ਸਪੇਨ ਦਾ। ਇੱਥੇ ਮੌਸਮ ਤਕਰੀਬਨ ਬੜਾ ਵਧੀਆ ਰਹਿੰਦਾ ਹਮੇਸ਼ਾ ਹੀ। ਕਦੀ ਕਦਾਈ ਬਰਸਾਤ ਹੋ ਜਾਂਦੀ ਹੈ, ਫਿਰ ਵੀ ਇੱਥੇ ਮਤਲਬ ਬਹੁਤ ਜ਼ਿਆਦਾ ਠੰਡ ਨਹੀਂ ਪੈਂਦੀ, ਜਿਵੇਂ ਸਕੈਂਡੀਨੇਵੀਆ ਕੰਟਰੀ 'ਚ ਜਾਂ ਇੰਗਲੈਂਡ 'ਚ। ਇੰਗਲੈਂਡ 'ਤੇ ਖੈਰ ਮੀਂਹ ਪੈਂਦਾ ਰਹਿੰਦਾ ਨਾ, ਇੱਕ ਅੱਧੀ ਵਾਰੀ ਸਤਿ ਸ਼੍ਰੀ ਅਕਾਲ ਜ਼ਰੂਰ ਬੁਲਾ ਕੇ ਜਾਂਦਾ ਮੀਂਹ। ਤਕਰੀਬਨ ਜੇ ਤਿੰਨ ਸੌ ਪੈਂਹਠ ਦਿਨ ਹੈ ਨਾ, ਤੇ ਜ਼ਿਆਦਾ ਨਹੀਂ ਤੇ ਤਿੰਨ ਸੌ ਚਾਲੀ ਪੰਤਾਲੀ ਦਿਨ ਮੀਂਹ ਨੇ ਵਸਣਾ ਹੀ ਵਸਣਾ ਹੁੰਦਾ ਹੈ। ਦੋ ਮਿੰਟ ਵਾਜੇ, ਘੰਟਾ ਵਾਜੇ, ਦੋ ਘੰਟੇ ਵਾਜੇ। ਇਸ ਕਰਕੇ ਲੋਕ ਇੱਥੇ ਬੜੇ ਦੁਖੀ ਹੈ ਮੌਸਮ ਤੋਂ। ਧੁੱਪ ਇੱਥੇ ਕਦੀ ਕਦਾਈ ਨਸੀਬ ਹੁੰਦੀ ਹੈ। ਬਾਕੀ ਜ ਦੋਸਤੋ ਜਿਨ੍ਹਾਂ ਧੁੱਪ ਵੇਖਣੀ ਹੈ, ਉਹਨਾਂ ਵਾਸਤੇ ਪੁਰਤਗਾਲ, ਗ੍ਰੀਸ, ਸਪੇਨ ਅੱਛੇ ਮੁਲਕ ਹੈ। ਇੱਥੇ ਮੌਸਮ ਤਕਰੀਬਨ ਚੰਗਾ ਰਹਿੰਦਾ ਹੈ। ਹਾਂ, ਇੰਨੀ ਕਮਾਈ ਨਹੀਂ ਹੈਗੀ ਇੱਥੇ, ਉਹ ਵੀ ਡਿਪੈਂਡ ਕਰਦਾ ਤੁਸੀਂ ਕੀ ਕੰਮ ਕਰਦੇ ਹੋ। ਹੁਣ ਇੰਗਲੈਂਡ ਤੋਂ ਚਾਰ ਲੱਖ ਦੇ ਕਰੀਬ ਗੋਰਾ ਉੱਥੇ ਰਹਿੰਦਾ ਪਿਆ ਇੰਗਲੈਂਡ ਦਾ। ਉਹਨਾਂ ਸਪੇਨ ਨੂੰ ਸਵਰਗ ਸਮਝਿਆ ਹੋਇਆ। ਬੜੇ ਬੜੇ ਵੱਡੇ ਰੈਸਟੋਰੈਂਟ ਖੋਲ੍ਹੇ ਵੇ, ਹੋਟਲ ਖੋਲ੍ਹੇ ਵੇ, ਕੰਮ ਕਰਦੇ ਉੱਥੇ, ਠੀਕ ਠਾਕ ਪੈਸੇ ਕਮਾਉਂਦੇ ਵੇ। ਉਹਨਾਂ 'ਤੇ ਬੜੀ ਮੁਸ਼ਕਿਲ ਹੋ ਗਈ ਹੈ ਬ੍ਰੈਗਜ਼ਿਟ ਤੋਂ ਬਾਅਦ। ਬੜੇ ਲੋਕ ਸਪੇਨ ਜਾਣ ਨੂੰ ਤਰਸਦੇ ਵੇ, ਲੇਕਿਨ ਜਿਹੜੇ ਸਾਡੇ ਲੋਕ ਏ, ਇੰਡੀਅਨ ਲਾ ਲਓ, ਖਾਸ ਕਰਕੇ ਪਾਕਿਸਤਾਨ ਦੇ ਲੋਕ ਏ, ਇਹ ਮਾਰ ਖਾ ਜਾਂਦੇ ਵੀਜ਼ੇ ਤੋਂ। ਜਿਹਦੇ ਕੋਲ ਤਾਂ ਵੀਜ਼ਾ ਹੈਗਾ, ਉਹਨੂੰ ਤਾਂ ਕੋਈ ਫਰਕ ਨਹੀਂ ਹੈਗਾ, ਉਹ ਜੋਬ ਵੀ ਕਰ ਸਕਦਾ, ਆਪਣਾ ਕੰਮ ਵੀ ਕਰ ਸਕਦਾ, ਟੈਕਸੀ ਚਲਾਵੇ, ਸ਼ੋਪ ਖੋਲ੍ਹ ਲਏ, ਕਰਿਆਨੇ ਦੀ ਦੁਕਾਨ ਖੋਲ੍ਹ ਲਏ, ਹੋਰ ਕਿਸੇ ਵੀ ਕਿਸਮ ਦਾ ਕੰਮ ਕਰ ਲਏ, ਛੋਟਾ ਮੋਟਾ ਕਰ ਲਏ, ਕੌਫੀ ਸ਼ੋਪ ਖੋਲ੍ਹ ਲਏ ਅਤੇ ਕਮਾਈ ਕਰ ਸਕਦਾ ਹੈਗਾ। ਅਤੇ ਜਿਹਦੇ ਕੋਲ ਦੋਸਤੋ ਪੇਪਰ ਨਹੀਂ ਹੈਗੇ, ਉਹਨੂੰ ਮਜਬੂਰੀ ਹੁੰਦੀ ਹੈ, ਉਹਨੂੰ ਫਿਰ ਕਿਤੇ ਜੋਬ ਹੀ ਲੱਭਣੀ ਪੈਂਦੀ ਹੈ। ਅਤੇ ਜਿਹੜੇ ਆਪਣਾ ਦੇਸੀ ਭਾਈਚਾਰਾ, ਉਹ ਫਿਰ ਥੋੜ੍ਹਾ ਨਜਾਇਜ਼ ਫਾਇਦਾ ਵੀ ਉਠਾਉਂਦਾ ਦੇਸੀ ਬੰਦਿਆਂ ਦਾ, ਜਿਹਨੂੰ ਤਾਂ ਖੈਰ ਕੋਈ ਤਜਰਬਾ ਹੈਗਾ, ਜਿਵੇਂ ਕੋਈ ਰੈਸਟੋਰੈਂਟ ਕੰਮ ਜਾਣਦਾ ਹੈ, ਦੁਕਾਨ 'ਤੇ ਕੰਮ ਜਾਣਦਾ ਹੈ, ਕਾਰ ਚਲਾ ਲੈਂਦਾ, ਲਾਇਸੈਂਸ ਹੈਗਾ, ਉਹਦਾ ਤਾਂ ਫਿਰ ਵੀ ਕੋਈ ਨਾ ਕੋਈ ਜੁਗਾੜ ਬਣ ਜਾਂਦਾ, ਜੋਬ ਅੱਛੀ ਮਿਲ ਜਾਂਦੀ ਹੈ। ਕਿਉਂਕਿ ਰੈਸਟੋਰੈਂਟ ਦਾ ਕੰਮ ਇੱਕ ਦੁਨੀਆ 'ਚ ਐਸਾ ਕੰਮ ਹੈਗਾ, ਕਿਸੇ ਵੀ ਦੇਸ਼ ਵਿੱਚ ਚਲੇ ਜਾਓ, ਉੱਥੇ ਤੁਹਾਨੂੰ ਕੰਮ ਮਿਲ ਹੀ ਜਾਣਾ ਹੈ। ਹਾਂ, ਥੋੜ੍ਹੀ ਬੋਲੀ ਦੀ ਮੁਸ਼ਕਿਲ ਹੋ ਜਾਂਦੀ ਹੈ, ਲੇਕਿਨ ਇੱਥੇ ਜਿਹੜਾ ਨਵਾਂ ਬੰਦਾ ਜਾਂਦਾ, ਉਹਨੂੰ ਕਿਸੇ ਨੂੰ ਬੋਲੀ ਨਹੀਂ ਆਉਂਦੀ, ਸਪਾਨਿਸ਼, ਇੰਗਲਿਸ਼ ਉੱਥੇ ਜਾਣਦੇ ਨਹੀਂ। ਬਾਕੀ ਜਿਹੜੇ ਬ੍ਰਿਟਿਸ਼ ਏ, ਉਹਨਾਂ ਕੋਲ ਤੁਹਾਨੂੰ ਅਗਰ ਜੋਬ ਮਿਲ ਜੇ ਤਾਂ ਤੁਹਾਡਾ ਕੰਮ ਚੱਲ ਸਕਦਾ ਹੈਗਾ। ਹੋਰ ਵੀ ਜਿਹੜੇ ਫੋਰਨਰ ਦੂਸਰੀ ਕੰਟਰੀ ਤੋਂ ਆਏ ਵੇ, ਉਹ ਤਕਰੀਬਨ ਇੰਗਲਿਸ਼ ਜਾਣਦੇ ਵੀ, ਉਹਨਾਂ ਆਪਣੇ ਅੱਛੇ ਕੰਮ ਖੋਲ੍ਹੇ ਵੇ, ਠੀਕ ਠਾਕ ਪੈਸੇ ਕਮਾਈ ਜਾ ਰਹੇ ਵੇ। ਅੱਜ ਕੱਲ੍ਹ ਤਾਂ ਦੋਸਤੋ ਜਿਹਦੇ ਕੋਲ ਪੇਪਰ ਹੈਗੇ, ਉਹਨੂੰ ਵੀ ਉਹਦੀ ਬੜੀ ਡਿਮਾਂਡ ਹੈਗੀ ਸਪੇਨ 'ਚ, ਕਿਉਂਕਿ ਜਿੱਥੇ ਉਹਨੇ ਕੰਮ ਕਰਨਾ ਹੈ, ਉਹਨਾਂ ਰਿਸਕ ਕੋਈ ਨਹੀਂ ਹੁੰਦਾ। ਸੀਜ਼ਨ ਹੈਗਾ, ਹਰ ਬੰਦਾ ਚਾਹੁੰਦਾ ਮੈਂ ਸੀਜ਼ਨ ਦਾ ਫਾਇਦਾ ਉਠਾਵਾਂ। ਸਪੇਨ 'ਚ ਜਿੰਨੇ ਰੈਸਟੋਰੈਂਟ ਹੈ ਨਾ, ਉਹ ਫਰਵਰੀ ਵਿੱਚ, ਮਾਰਚ ਵਿੱਚ ਨਾ ਸਟਾਫ ਰੱਖ ਲੈਂਦੇ ਵੇ, ਫਿਰ ਉਹਨਾਂ ਨੂੰ ਸਾਲ ਲੋੜ ਨਹੀਂ ਪੈਂਦੀ। ਫਿਰ ਜਾ ਕੇ ਦਸੰਬਰ ਦੇ ਵਿੱਚ ਕੰਮ ਥੋੜ੍ਹਾ ਘਟਦਾ ਕ੍ਰਿਸਮਸ ਤੋਂ ਬਾਅਦ। ਜਨਵਰੀ ਬਹੁਤ ਮੰਦਾ ਹੁੰਦਾ, ਬਿਲਕੁਲ ਹੀ ਹੋਟਲ ਬੰਦ ਹੋ ਜਾਂਦੇ, ਰੈਸਟੋਰੈਂਟ ਬੰਦ ਹੋ ਜਾਂਦੇ ਕੁਝ, ਸਾਰੇ ਨਹੀਂ। ਉਸ ਤੋਂ ਬਾਅਦ ਮਹੀਨਾ ਦੋ ਮਹੀਨੇ ਰੈਸਟ ਕਰਕੇ ਫਿਰ ਭਰਤੀ ਸ਼ੁਰੂ ਕਰ ਦਿੰਦੇ ਫਰਵਰੀ ਮਾਰਚ 'ਚ। ਅਗਰ ਦੋਸਤੋ ਤੁਹਾਨੂੰ ਵੀ ਕੋਈ ਹੋਟਲ ਲਾਈਨ ਦੀ ਸਮਝ ਹੈਗੀ ਕੰਮ ਦੀ, ਫਿਰ ਤੁਹਾਨੂੰ ਕੰਮ ਮਿਲ ਸਕਦਾ ਹੈਗਾ। ਬਾਕੀ 'ਚ ਗਰੰਟੀ ਕੋਈ ਨਹੀਂ ਹੁੰਦੀ, ਇਹ ਡਿਪੈਂਡ ਕਰਦਾ ਹੈ ਤੁਹਾਡਾ ਹੱਥ ਕਿਹੋ ਜਿਹਾ ਹੈ, ਕਿਹੋ ਜਿਹਾ ਤੁਹਾਡੇ 'ਚ ਟੇਸਟ ਹੈਗਾ। ਅਗਰ ਤੇ ਜਿੱਥੇ ਤੁਸੀਂ ਕੰਮ ਕਰਦੇ ਹੋ ਉਹਨੂੰ ਪਸੰਦ ਆ ਗਿਆ ਤੁਹਾਡੇ ਕੰਮ ਕਰਨ ਦਾ ਤਰੀਕਾ, ਫਿਰ ਤੇ ਉਹਨੇ ਕਹਿਣਾ ਕੋਈ ਗੱਲ ਨਹੀਂ, ਤੂੰ ਮੇਰੇ ਕੋਲ ਪੱਕਾ ਕੰਮ ਕਰ। ਅਤੇ ਜੇ ਦੋਸਤੋ ਤੁਸੀਂ ਤਸੱਲੀ ਨਹੀਂ ਕਰਾ ਸਕੇ, ਫਿਰ ਰੱਬ ਰਾਖਾ ਹੈ। ਉਮੀਦ ਹੈ ਕਿ ਤੁਹਾਨੂੰ ਦੋਸਤੋ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤੇ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲੇ ਦਾ।